ਤਾਂ ਜੋ ਰੂਟੀਨ 'ਚ ਹੋਣੀ ਹੋਣੀ ਹੈ ਜੀ, ਅੱਗੇ ਮੀਟਿੰਗ ਹੁੰਦੀ ਹੈ। ਸਾਰੇ ਜਿੰਨੇ ਵੀ ਦੂਜੇ ਭਾਵੇਂ ਉਹ ਐਜੂਕੇਸ਼ਨ ਅਦਾਰੇ ਆ, ਭਾਵੇਂ ਗੁਰੂ ਘਰਾਂ ਦੀ ਸੰਭਾਲ ਆ, ਉਹ ਜਿੱਦਾਂ ਮੀਟਿੰਗ ਅੱਗੇ ਹੁੰਦੀਆਂ ਅੰਦਰ ਕਮੇਟੀ ਦੇ, ਉੱਦਾਂ ਮੀਟਿੰਗ ਹੋਣੀ ਹੈ।
ਇਸ ਮੀਟਿੰਗ 'ਚ ਦੱਸਿਆ ਜਾ ਰਿਹਾ ਹੈ ਕਿ ਸਿੰਘ ਸਾਹਿਬ ਬਾਰੇ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਜੀ।
ਮੈਂ ਹੁਣ ਸਿੰਘ ਸਾਹਿਬ ਦੀ ਆਪ ਹੀ ਗੱਲ ਕਰ ਲੈਂਦਾ ਕਿ ਸਤਿਕਾਰਯੋਗ ਸਾਡੇ ਸਿੰਘ ਸਾਹਿਬ Giani Raghbir Singh ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ।
ਹਾਂਜੀ।
ਜੇ ਤਾਂ ਡੇਢ ਮਹੀਨੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆਹ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਹੈ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਹੈ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਆ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸੇ ਵੱਡੇ ਮੁਕਾਮ ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ
ਮੰਨਤ ਸਾਹਿਬ, ਉਹ ਕਹਿੰਦੇ ਮੈਂ ਉਦੋਂ
ਮੰਨਨ ਸਾਹਿਬ, ਕੀ ਲੱਗਦਾ ਵੀ ਇੱਕ ਟੇਬਲ ਤੇ ਬੈਠ ਕੇ ਗੱਲ ਹੋ ਸਕਦੀ ਸੀਗੀ?
ਵਿਖਾਉਣ।
ਤੁਸੀਂ ਦੇਖੋ ਕਿ ਕਿੰਨੇ ਵਰਲਡ ਲੈਵਲ ਤੇ ਇਸ ਦੀ ਬਦਨਾਮੀ ਹੋ ਰਹੀ ਹੈ ਇਸ ਚੀਜ਼ ਦੀ ਕਿ ਇੱਕ ਮੁੱਖ ਗ੍ਰੰਥੀ ਹੋਣ, ਹੈੱਡ ਗ੍ਰੰਥੀ ਹੋਣ, ਪ੍ਰੈਸ ਕਾਨਫਰੰਸ ਸੱਦੀ ਜਾਵੇ। ਕਿੰਨਾਂ ਨੇ ਸੱਦੀ ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ। ਅੰਮ੍ਰਿਤਸਰ ਛੱਡ ਕੇ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਸੰਗਤਾਂ ਦਾ ਦਿਲ ਦੁਖਦਾ ਹੈ ਜੀ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ। ਕੀ ਲੱਗਦਾ ਹੈ, ਮਨਸ਼ਾ ਕੀ ਹੋ ਸਕਦੀ ਹੈ ਜੀ?
ਦੇਖੋ ਕਿ ਮਨਸ਼ਾ ਜਿਹੜੀ ਇਹ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਉਹ ਪੜ੍ਹਾਇਆ ਗਿਆ।
ਮਨਸ਼ਾ ਸੀ ਸਰਕਾਰ ਨੇ। ਸਰ, ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ ਤੁਸੀਂ, ਡੇਢ ਮਹੀਨਾ ਪਹਿਲਾਂ ਰਹੇ ਆ, ਐਜੇ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ ਜੀ। ਹੂੰ ਹੂੰ
ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਸੀ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਣ ਸਾਹਿਬ, ਉਹਨਾਂ ਇਹ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਕੀ ਕਿੱਦਾਂ ਕਿੱਦਾਂ ਇੱਕ ਵਾਰ ਦੁਬਾਰਾ ਦੱਸੀ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਦੋਂ।
ਇਹ ਸਿੰਘ ਸਾਹਿਬ
ਸਿੰਘ ਸਾਹਿਬ ਨੇ, ਹਾਂਜੀ,
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੈਂ ਦਬਾਅ ਦੇ ਹੇਠ ਸਾਰੇ
ਵੈਸੇ
ਦਬਾਅ ਦੇ ਹੇਠ ਸੀਗੇ।
ਫੈਸਲੇ ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਇਦਾਂ ਦੀ ਤਾਕਤ ਆ, ਉੱਥੇ ਫਿਰ ਜਾਂ ਤੇ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ Giani Raghbir Singh ਹੁਣਾਂ ਦੇ, ਕਿਉਂਕਿ ਉਸ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਹਾਂ, ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਦੇ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ।
SGPC ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਹੀ ਚੱਲਦਾ।
ਕਹ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ ਆ 20 ਸਾਲ ਤਾਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ, ਤੇ ਉਹਨੂੰ ਉਦੋਂ
ਕਬਜ਼ਾ ਛਡਾਉਣਾ ਕਹਿੰਦੇ। ਹੂੰ
ਮੰਨਣ ਸਾਹਿਬ, ਸਾਹਮਣੇ ਵੇਖ ਕੇ।
ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤਾਂ ਉਸ ਸਮੇਂ ਉਹ ਬੋਲਣਾ ਚਾਹੀਦਾ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ SGPC ਦੇ ਪਾਸ ਹੈ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ Giani Raghbir Singh ਵੱਲੋਂ ਤਾਂ ਹੀ ਇਹ ਬਿਆਨ, ਕਿਉਂਕਿ 2 ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜ਼ੀ ਤੌਰ ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ। ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਹੈ, ਤਾਂ ਫਿਰ ਉਹਨੂੰ ਜਿਹੜੇ ਐਜ਼ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ? ਖਾਸ ਕਰ SGPC ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ 1999 ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜ ਰਿਹਾ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ 27 ਦਾ ਜਿਹੜਾ 2027 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉਦਾਂ Giani Raghbir Singh ਹੁਣੀ ਖੇਡਦੇ ਪਏ।
ਮੰਨਣ ਸਾਹਿਬ, ਸਾਹਮਣੇ ਵੇਖ ਕੇ ਗੱਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਫਤਿਹ।
ਤਾਂ ਸਾਡੇ ਨਾਲ ਕੁਲਵੰਤ ਸਿੰਘ ਮੰਨਣ ਜੋ ਨੇ, ਉਹ ਵੀ ਇੱਥੇ ਮੌਜੂਦ ਨੇ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਮੰਨਣ ਸਾਹਿਬ, ਅੱਜ ਮੀਟਿੰਗ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਦਾ ਰੁੱਖ ਕਿਵੇਂ ਵੇਖਦੇ ਹੋ ਤੁਸੀਂ?
ਸਰਕਾਰ ਦਾ ਰੁੱਖ ਤਾਂ ਦੇਖਦੇ ਪਿਆ, ਤੈਨੂੰ ਦੇਖਦੇ ਪਿਆ ਜੀ। ਜਿਹੜਾ Giani Raghbir Singh ਉਹਨਾਂ ਨੂੰ ਬੁਲਾ ਦਿੱਤਾ, ਸਰਕਾਰਾਂ ਹੀ ਬੁਲਾਉਂਦੀਆਂ ਪਈਆਂ।
ਪਰ ਕਿਉਂ ਇਦਾਂ ਕਿਉਂ ਕਰ ਰਹੀ ਹੈ ਸਰਕਾਰ? ਜਾਂ ਤਾਂ SGPC ਤੋਂ ਖਤਰਾ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਖਤਰਾ ਲੱਗਣ ਦਾ ਉਹਨਾਂ ਨੂੰ?
ਤਾਂ ਮੈਨੂੰ ਕਹਿੰਦਾ ਸ਼੍ਰੋਮਣੀ ਜਦੋਂ ਕੋਈ ਗੱਦੀ ਤੋਂ ਲੈ ਜਾਏ ਨਾ, ਤੇ ਉਹ ਜਿਹੜਾ ਜਿਸ ਸੰਸਥਾ ਦਾ ਹੋਵੇ ਤੇ ਉਹ ਸੰਸਥਾ ਨੂੰ ਭੰਡਣਾ ਜਿਹੜਾ ਇਹ ਪਿਛਲੀ ਕਹਾਵਤ ਹੀ ਚੱਲਦੀ ਪਈ ਹੈ। ਪਰ ਇਹ ਕਹਿ ਸਕਦਾ ਮੈਂ, ਸਿੰਘ ਸਾਹਿਬਾਨ ਦੇ ਰੁਤਬੇ ਤੇ ਕਦੀ ਵੀ ਕਿਸੇ ਨੇ ਸ਼੍ਰੋਮਣੀ ਕਮੇਟੀ ਨੂੰ ਕਦੀ ਨੁਕਸਾਨ ਜਾਂ ਭੰਡਣ ਦੀ ਕੋਸ਼ਿਸ਼ ਕਦੀ ਵੀ ਨਹੀਂ ਕੀਤੀ। ਤੇ ਜੋ ਨਹੀਂ, ਇਹ ਤਾਂ ਉਹਦੀ ਆਪਣੀ ਮੱਤ ਚਾਹੀਦੀ, ਜੇ ਕਰਦੀ ਤਾਂ ਉਹਨੂੰ ਨਹੀਂ ਕਰਨਾ ਚਾਹੀਦਾ ਜਿਸ ਰੁਤਬੇ ਤੇ ਬੈਠੇ ਆ।
ਲੱਗਦਾ ਸਰਕਾਰ ਇੰਟਰਫੇਅਰ ਕਰ ਰਹੀ ਆ ਹੁਣ? ਤਾਂ ਹੋਰ ਤੁਸੀਂ ਵੇਖ ਸਕਦੇ ਹੋ ਕਿ ਅੱਜ ਕੁਲਵੰਤ ਸਿੰਘ ਮੰਨਣ ਜੋ ਨੇ, ਉਹ ਹੁਣ ਇਸ ਮੀਟਿੰਗ ਦੇ ਵਿੱਚ ਉਹ ਵੀ ਪਹੁੰਚ ਚੁੱਕੇ ਨੇ। ਤਾਂ ਲਗਾਤਾਰ ਮੀਟਿੰਗ ਜੋ ਹੈ ਉਹ ਆਰੰਭ ਹੋ ਚੁੱਕੀ ਹੈ 11 ਵਜੇ ਦੇ ਕਰੀਬ ਦੀ। ਤਾਂ ਹੁਣ ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਇਸ ਮੀਟਿੰਗ ਤੋਂ ਬਾਅਦ ਕੀ ਸਾਹਮਣੇ ਆਉਂਦਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਤੇ ਨਾਲ ਅਕਸ਼ੇ ਸੋਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹੁਣ Giani Raghbir Singh ਉਹਨਾਂ ਨਾਲ ਗੱਲ ਕਰਾਂ ਕਿ ਮੀਟਿੰਗ ਦੀ ਪਹਿਲਾਂ ਗੱਲ ਕਰਦਾ ਸੀ?
ਦੋਵੇਂ ਕਰ ਦਿਓ ਜੀ।
ਮੀਟਿੰਗ ਤਾਂ ਜੋ ਰੂਟੀਨ 'ਚ ਹੋਣੀ ਹੋਣੀ ਹੈ ਜੀ, ਅੱਗੇ ਮੀਟਿੰਗ ਹੁੰਦੀ ਹੈ। ਸਾਰੇ ਜਿੰਨੇ ਵੀ ਦੂਜੇ ਭਾਵੇਂ ਉਹ ਐਜੂਕੇਸ਼ਨ ਅਦਾਰੇ ਆ, ਭਾਵੇਂ ਗੁਰੂ ਘਰਾਂ 'ਚ ਸੰਭਾਲਿਆ, ਉਹ ਜਿੱਦਾਂ ਮੀਟਿੰਗ ਅੱਗੇ ਹੁੰਦੀਆਂ ਅੰਦਰ ਕਮੇਟੀ ਦੇ, ਉੱਦਾਂ ਮੀਟਿੰਗ ਹੋਣੀ ਹੈ।
ਇਸ ਮੀਟਿੰਗ 'ਚ ਦੱਸਿਆ ਜਾ ਰਿਹਾ ਹੈ ਕਿ ਸਿੰਘ ਸਾਹਿਬ ਬਾਰੇ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਜੀ।
ਮੈਂ ਹੁਣ ਸਿੰਘ ਸਾਹਿਬ ਦੀ ਆਪ ਹੀ ਗੱਲ ਕਰ ਲੈਂਦਾ ਕਿ ਸਤਿਕਾਰਯੋਗ ਸਾਡੇ ਸਿੰਘ ਸਾਹਿਬ Giani Raghbir Singh ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਹੈ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਹੈ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਆ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸੇ ਵੱਡੇ ਮੁਕਾਮ ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ
ਮੰਨਨ ਸਾਹਿਬ, ਕੀ
ਮੰਨਨ ਸਾਹਿਬ, ਉਹ ਕਹਿੰਦੇ ਮੈਂ ਉਦੋਂ
ਨੀਵਾਂ ਦਿਖਾਉਣ।
ਲੱਗਦਾ ਵੀ ਇੱਕ ਟੇਬਲ ਤੇ ਬੈਠ ਕੇ ਗੱਲ ਹੋ ਸਕਦੀ ਸੀਗੀ? ਤੁਸੀਂ ਦੇਖੋ ਕਿ ਕਿੰਨੇ ਵਰਲਡ ਲੈਵਲ ਤੇ ਇਸ ਦੀ ਬਦਨਾਮੀ ਹੋ ਰਹੀ ਹੈ ਇਸ ਚੀਜ਼ ਦੀ ਕਿ ਇੱਕ ਮੁੱਖ ਗ੍ਰੰਥੀ ਹੋਣ, ਹੈੱਡ ਗ੍ਰੰਥੀ ਹੋਣ, ਪ੍ਰੈਸ ਕਾਨਫਰੰਸ ਸੱਦੀ ਜਾਵੇ। ਕਿੰਨਾਂ ਨੇ ਸੱਦੀ ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ। ਅੰਮ੍ਰਿਤਸਰ ਛੱਡ ਕੇ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਸੰਗਤਾਂ ਦਾ ਦਿਲ ਦੁਖਦਾ ਹੈ ਜੀ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ। ਕੀ ਲੱਗਦਾ ਹੈ, ਮਨਸ਼ਾ ਕੀ ਹੋ ਸਕਦੀ ਹੈ ਜੀ?
ਦੇਖੋ ਕਿ ਮਨਸ਼ਾ ਜਿਹੜੀ ਇਹ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਉਹ ਪੜ੍ਹਾਇਆ ਗਿਆ।
ਮਨਸ਼ਾ ਸੀਗੀ ਸਰਕਾਰ ਨੇ। ਸਰ, ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ ਤੁਸੀਂ ਡੇਢ ਮਹੀਨਾ ਪਹਿਲਾਂ ਰਹੇ ਆ, ਐਜ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ ਜੀ। ਹੂੰ ਹੂੰ
ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ। ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ 'ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਸੀ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਣ ਸਾਹਿਬ, ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਕੀ ਕਿੱਦਾਂ ਕਿੱਦਾਂ, ਇੱਕ ਵਾਰ ਦੁਬਾਰਾ ਦੱਸੀ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਦੋਂ।
ਇਹ ਸਿੰਘ ਸਾਹਿਬ
ਸਿੰਘ ਸਾਹਿਬ ਨੇ, ਹਾਂਜੀ,
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੈਂ ਦਬਾਅ ਦੇ ਹੇਠ ਸਾਰੇ
ਵੈਸੇ
ਦਬਾਅ ਦੇ ਹੇਠ ਸੀਗੇ।
ਫੈਸਲੇ ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਇਦਾਂ ਦੀ ਤਾਕਤ ਆ, ਉੱਥੇ ਫਿਰ ਜਾਂ ਤੇ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ Giani Raghbir Singh ਹੁਣਾਂ ਦੇ, ਕਿਉਂਕਿ ਉਸ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਹਾਂ, ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਦੇ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ,
ਐਸਜੀਪੀਸੀ ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਹੀ ਚੱਲਦਾ।
ਕਹ ਰਹੇ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ ਆ 20 ਸਾਲ ਤਾਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ ਤੇ ਉਹਨੂੰ ਉਦੋਂ
ਕਬਜ਼ਾ ਛਡਾਉਣਾ ਕਹਿੰਦੇ।
ਮੰਨਣ ਸਾਹਿਬ, ਸਾਹਮਣੇ ਵੇਖ ਕੇ,
ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤਾਂ ਉਸ ਸਮੇਂ ਉਹ ਬੋਲਣਾ ਚਾਹੀਦਾ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ ਐਸਜੀਪੀਸੀ ਦੇ ਪਾਸ ਹੈ, ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ Giani Raghbir Singh ਵੱਲੋਂ ਤਾਂ ਹੀ ਇਹ ਬਿਆਨ, ਕਿਉਂਕਿ 2 ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਬਿਲਕੁਲ ਜੀ, ਬਿਲਕੁਲ।
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜ਼ੀ ਤੌਰ ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ, ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਆ, ਤਾਂ ਫਿਰ ਉਹਨੂੰ ਜਿਹੜੇ ਐਜ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ? ਖਾਸ ਕਰ ਐਸਜੀਪੀਸੀ ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ 1999 ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜ ਰਿਹਾ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ 27 ਦਾ ਜਿਹੜਾ 2027 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉਦਾਂ Giani Raghbir Singh ਹੁਣੀ ਖੇਡਦੇ ਪਏ।
ਮੰਨਣ ਸਾਹਿਬ ਸਾਹਮਣੇ ਵੇਖ ਕੇ ਗੱਲ ਕਰੋ, ਸਾਹਮਣੇ ਵੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ।
ਤਾਂ ਸਾਡੇ ਨਾਲ ਕੁਲਵੰਤ ਸਿੰਘ ਮੰਨਣ ਜੋ ਨੇ, ਉਹ ਵੀ ਇੱਥੇ ਮੌਜੂਦ ਨੇ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਮੰਨਣ ਸਾਹਿਬ, ਅੱਜ ਮੀਟਿੰਗ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕੀ ਫਤਿਹ।
ਸਰਕਾਰ ਦਾ ਰੁੱਖ ਕਿਵੇਂ ਵੇਖਦੇ ਹੋ ਤੁਸੀਂ?
ਸਰਕਾਰ ਦਾ ਰੁਖ ਤਾਂ ਦੇਖਦੇ ਪਿਆ, ਤੁਹਾਨੂੰ ਦੇਖਦੇ ਪਿਆ ਜੀ। ਜਿਹੜਾ Giani Raghbir Singh ਉਹਨਾਂ ਨੂੰ ਬੁਲਾ ਦਿੱਤਾ, ਸਰਕਾਰਾਂ ਹੀ ਬੁਲਾਉਂਦੀਆਂ ਪਈਆਂ।
ਪਰ ਕਿਉਂ ਇਦਾਂ ਕਿਉਂ ਕਰ ਰਹੀ ਹੈ ਸਰਕਾਰ? ਜਾਂ ਤਾਂ SGPC ਤੋਂ ਖਤਰਾ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਖਤਰਾ ਲੱਗਣ ਦੇ ਉਹਨਾਂ ਨੂੰ?
ਤਾਂ ਮੈਨੂੰ ਕਹਿੰਦਾ ਸ਼੍ਰੋਮਣੀ ਜਦੋਂ ਕੋਈ ਗੱਦੀ ਤੋਂ ਲੈ ਜਾਏ ਨਾ, ਤੇ ਉਹ ਜਿਹੜਾ ਜਿਸ ਸੰਸਥਾ ਦਾ ਹੋਵੇ ਤੇ ਉਹ ਸੰਸਥਾ ਨੂੰ ਭੰਡਣਾ ਜਿਹੜਾ, ਇਹ ਪਿਛਲੀ ਕਹਾਵਤ ਹੀ ਚੱਲਦੀ ਪਈ ਹੈ। ਪਰ ਇਹ ਕਹਿ ਸਕਦਾ ਮੈਂ, ਸਿੰਘ ਸਾਹਿਬਾਨ ਦੇ ਰੁਤਬੇ ਤੇ ਕਦੀ ਵੀ ਕਿਸੇ ਨੇ ਸ਼੍ਰੋਮਣੀ ਕਮੇਟੀ ਨੂੰ ਕਦੀ ਨੁਕਸਾਨ ਜਾਂ ਭੰਡਣ ਦੀ ਕੋਸ਼ਿਸ਼ ਕਦੀ ਵੀ ਨਹੀਂ ਕੀਤੀ। ਤੇ ਜੋ ਨਹੀਂ, ਇਹ ਤਾਂ ਉਹਦੀ ਆਪਣੀ ਆਪਣੀ ਮੱਤ ਚਾਹੀਦੀ, ਜੇ ਕਰਦੀ ਤਾਂ ਉਹਨੂੰ ਨਹੀਂ ਕਰਨਾ ਚਾਹੀਦਾ ਜਿਸ ਰੁਤਬੇ ਤੇ ਬੈਠੇ ਆ।
ਇੰਟਰਫੇਅਰ ਕਰ ਰਹੀ ਆ ਹੁਣ? ਤਾਂ ਹੋਰ ਤੁਸੀਂ ਵੇਖ ਸਕਦੇ ਹੋ ਕਿ ਅੱਜ ਕੁਲਵੰਤ ਸਿੰਘ ਮੰਨਣ ਜੋ ਨੇ ਉਹ ਹੁਣ ਇਸ ਮੀਟਿੰਗ ਦੇ ਵਿੱਚ ਉਹ ਵੀ ਪਹੁੰਚ ਚੁੱਕੇ ਨੇ। ਤਾਂ ਲਗਾਤਾਰ ਮੀਟਿੰਗ ਜੋ ਹੈ ਉਹ ਆਰੰਭ ਹੋ ਚੁੱਕੀ ਹੈ 11 ਵਜੇ ਦੇ ਕਰੀਬ ਦੀ। ਤਾਂ ਹੁਣ ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਇਸ ਮੀਟਿੰਗ ਤੋਂ ਬਾਅਦ ਕੀ ਸਾਹਮਣੇ ਆਉਂਦਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਤੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹੁਣ Giani Raghbir Singh ਉਹਨਾਂ ਨਾਲ ਗੱਲ ਕਰਾਂ ਕਿ ਮੀਟਿੰਗ ਦੀ ਪਹਿਲਾਂ ਗੱਲ ਕਰਦਾ ਸੀ?
ਦੋਵੇਂ ਕਰਦਾ ਜੀ।
ਮੀਟਿੰਗ ਤਾਂ ਜੋ ਰੂਟੀਨ 'ਚ ਹੋਣੀ ਹੋਣੀ ਹੈ ਜੀ। ਅੱਗੇ ਮੀਟਿੰਗ ਹੁੰਦੀ ਹੈ, ਸਾਰੇ ਜਿੰਨੇ ਵੀ ਦੂਜੇ ਭਾਵੇਂ ਉਹ ਐਜੂਕੇਸ਼ਨ ਅਦਾਰੇ ਆ, ਭਾਵੇਂ ਗੁਰੂ ਘਰਾਂ 'ਚ ਸੰਭਾਲਿਆ, ਉਹ ਜਿੱਦਾਂ ਮੀਟਿੰਗ ਅੱਗੇ ਹੁੰਦੀਆਂ ਅੰਦਰ ਕਮੇਟੀ ਦੇ, ਉੱਦਾਂ ਮੀਟਿੰਗ ਹੋਣੀ ਹੈ।
ਇਸ ਮੀਟਿੰਗ 'ਚ ਦੱਸਿਆ ਜਾ ਰਿਹਾ ਹੈ ਕਿ ਸਿੰਘ ਸਾਹਿਬ ਬਾਰੇ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਜੀ।
ਮੈਂ ਹੁਣ ਸਿੰਘ ਸਾਹਿਬ ਦੀ ਆਪ ਹੀ ਗੱਲ ਕਰ ਲੈਂਦਾ ਕਿ ਸਤਿਕਾਰਯੋਗ ਸਾਡੇ ਸਿੰਘ ਸਾਹਿਬ Giani Raghbir Singh ਜੀ, ਜਿਨ੍ਹਾਂ ਦਾ ਕੱਲ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਵੀ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਹੈ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਹੈ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ, ਵੱਡੀ ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਆ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸ ਵੱਡੇ ਮੁਕਾਮ ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ
ਮੰਨਨ ਸਾਹਿਬ, ਉਹ ਕਹਿੰਦੇ ਮੈਂ ਉਦੋਂ
ਮੰਨ ਸਾਹਿਬ, ਕੀ ਲੱਗਦਾ ਵੀ ਇੱਕ ਟੇਬਲ ਤੇ ਬੈਠ ਕੇ ਗੱਲ ਹੋ ਸਕਦੀ ਸੀਗੀ?
ਦਿਖਾਉਣ।
ਤੁਸੀਂ ਦੇਖੋ ਕਿ ਕਿੰਨੇ ਵਰਲਡ ਲੈਵਲ ਤੇ ਇਸ ਦੀ ਬਦਨਾਮੀ ਹੋ ਰਹੀ ਹੈ ਇਸ ਚੀਜ਼ ਦੀ ਕਿ ਇੱਕ ਮੁੱਖ ਗ੍ਰੰਥੀ ਹੋਣ, ਹੈੱਡ ਗ੍ਰੰਥੀ ਹੋਣ, ਪ੍ਰੈਸ ਕਾਨਫਰੰਸ ਸੱਦੀ ਜਾਵੇ। ਕਿਹਨਾਂ ਨੇ ਸੱਦੀ ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ। ਅੰਮ੍ਰਿਤਸਰ ਛੱਡ ਕੇ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਸੰਗਤਾਂ ਦਾ ਦਿਲ ਦੁਖਦਾ ਹੈ ਜੀ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ। ਕੀ ਲੱਗਦਾ ਹੈ ਮਨਸ਼ਾ ਕੀ ਹੋ ਸਕਦੀ ਹੈ ਜੀ?
ਦੇਖੋ ਕਿ ਮਨਸ਼ਾ ਜਿਹੜੀ ਇਹ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਉਹ ਪੜ੍ਹਾਇਆ ਗਿਆ।
ਮਨਸ਼ਾ ਸੀਗੀ ਸਰਕਾਰ ਨੇ। ਸਰ, ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ ਤੁਸੀਂ, ਡੇਢ ਮਹੀਨਾ ਪਹਿਲਾਂ ਰਹੇ ਆ, ਐਜੇ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ ਜੀ। ਹੂੰ ਹੂੰ
ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ 'ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਨ ਸਾਹਿਬ, ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਜੀ ਕਿੱਦਾਂ ਕਿੱਦਾਂ ਇੱਕ ਵਾਰ ਦੁਬਾਰਾ ਦੱਸੀ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕਦੇ।